ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Pal Davinder। ਅੱਜ ਕੁਝ ਗੱਲਾਂ ਸੀ ਜੋ ਜ਼ਿਹਨ ਦੇ ਵਿੱਚ ਚੱਲ ਰਹੀਆਂ ਸੀਗੀਆਂ, ਉਸ ਵਿਸ਼ੇ ਤੇ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਨ ਲਈ ਪੇਸ਼ ਹੋਇਆ। ਤੇ ਸਭ ਤੋਂ ਪਹਿਲਾਂ ਮੇਰੀ ਆਪ ਜੀ ਨੂੰ ਰਿਕੁਐਸਟ ਇਹ ਆ ਕਿ ਆਪ ਤਾਂ ਸਾਡਾ ਜਿਹੜਾ ਚੈਨਲ ਹੈ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਜੇਕਰ ਸਾਡੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋਵੋ ਤੇ ਜੋ ਅਸੀਂ ਵਿਚਾਰ ਮੈਂ ਪੇਸ਼ ਕਰ ਰਿਹਾ, ਤਾਂ ਇਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ। ਦੋਸਤੋ, ਅੱਜ ਜਿਹੜੇ ਹੈ ਸ਼ੁਰੂਆਤ ਕਰਦੇ ਹਾਂ। ਇਹ ਵਿਸ਼ਾ ਆਪਣਾ ਬੁੱਧੀ ਤੇ ਗਿਆਨ ਤੇ ਆਧਾਰਿਤ ਵਿਸ਼ਾ ਹੈ ਤੇ ਅੱਜ ਦੀ ਜਿਹੜੀ ਸ਼ੁਰੂਆਤ ਹੈ, ਅਸੀਂ ਕਹਾਣੀ ਤੋਂ ਕਰਦੇ ਹਾਂ। ਇੱਕ ਮਤਲਬ ਕਿ ਕਿਸੇ ਕੰਪਨੀ ਦੇ ਵਿੱਚ ਜੋ ਸੀਗਾ, ਇੱਕ ਵੁੱਡ ਕਟਰ ਸੀਗਾ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਲੱਕੜਹਾਰਾ ਕਹਿ ਦਿੰਦੇ ਹਾਂ, ਤੇ ਉਹ ਕਈ ਸਾਲਾਂ ਤੋਂ ਕੰਮ ਕਰ ਰਿਹਾ ਸੀਗਾ, 4-5 ਸਾਲਾਂ ਤੋਂ ਉੱਥੇ ਕੰਮ ਕਰ ਰਿਹਾ ਸੀਗਾ, ਪਰ ਉਹਦੀ ਜਿਹੜੀ ਪ੍ਰਮੋਸ਼ਨ ਸੀ ਉਹ ਨਹੀਂ ਹੋਈ ਸੀ। ਤੇ ਤਾਂ ਇਸ ਗੱਲ ਨੂੰ ਚਿੰਤਾ ਦੇ ਵਿੱਚ ਲੈ ਕੇ ਉਹ ਕਈ ਵਾਰ ਕੰਪਨੀ ਦੇ ਮਾਲਕ ਨੂੰ ਮਿਲਿਆ ਵੀ ਮੇਰੀ ਪ੍ਰਮੋਸ਼ਨ ਕਰ ਦਿਓ, ਪਰ ਕੰਪਨੀ ਨੇ ਉਹਦੀ ਪ੍ਰਮੋਸ਼ਨ ਨਹੀਂ ਕੀਤੀ। ਤਾਂ ਇਸੇ ਦੌਰਾਨ ਹੀ ਇੱਕ ਜਿਹੜਾ ਸੀਗਾ ਨਵਾਂ ਜਿਹੜਾ ਵੁੱਡ ਕਟਰ ਸੀਗਾ ਉਸ ਕੰਪਨੀ ਦੇ ਵਿੱਚ ਆਇਆ, ਤਾਂ ਕੰਪਨੀ ਨੇ ਉਹਦੇ ਨਾਲ ਹੀ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਨਵਾਂ ਵੁੱਡ ਕਟਰ ਆਇਆ ਸੀ ਉਹਦੀ ਤਰੱਕੀ ਕਰਤੀ। ਤਾਂ ਇਹ ਜਾਣ ਕੇ ਜਿਹੜਾ ਪੁਰਾਣਾ ਵੁੱਡ ਕਟਰ ਸੀਗਾ, ਪੁਰਾਣਾ ਲੱਕੜਹਾਰਾ ਸੀਗਾ, ਉਹਨੂੰ ਬੜਾ ਦੁੱਖ ਹੋਇਆ। ਤਾਂ ਉਹ ਤੁਰੰਤ ਜਾ ਕੇ ਮੈਨੇਜਰ ਨੂੰ ਮਿਲਿਆ ਵੀ ਸਰ, ਵੀ ਮੈਂ 5 ਸਾਲਾਂ ਤੋਂ ਇਸ ਕੰਪਨੀ ਦੇ ਵਿੱਚ ਪੂਰੀ ਵਫਾਦਾਰੀ ਨਾਲ, ਮਿਹਨਤ ਨਾਲ ਕੰਮ ਕਰ ਰਿਹਾ ਤੇ ਪਰ ਮੇਰੀ ਤਰੱਕੀ ਨਹੀਂ ਹੋਈ, ਤੇ ਇੱਕ ਤੁਸੀਂ ਨਵਾਂ ਵੁੱਡ ਕਟਰ ਆਇਆ ਸੀਗਾ ਤੇ ਉਹਦੀ ਜਿਹੜੀ ਪ੍ਰਮੋਸ਼ਨ ਇੱਕ ਸਾਲ ਦੇ ਵਿੱਚ ਵਿੱਚ ਹੀ ਕਰਤੀ, ਵੀ ਇਹ ਬਹੁਤ ਗਲਤ ਗੱਲ ਹੈ। ਤਾਂ ਮੈਨੇਜਰ ਨੇ ਉਸਨੂੰ ਕਿਹਾ ਕਿ ਤੇਰੀ ਜਿਹੜੀ ਉਹ ਦਰਖਤ ਕੱਟਣ ਦੀ ਕਪੈਸਿਟੀ ਸੀਗੀ, ਉਹ 5 ਸਾਲਾਂ ਤੋਂ ਉਨੀ ਓ ਹੈ ਜਿੰਨੀ ਕਿ 5 ਸਾਲ ਪਹਿਲਾਂ ਸੀ, ਤੇ ਉਨੀ ਹੀ ਤੇਰੀ ਕਪੈਸਿਟੀ ਮਤਲਬ ਕਿ ਅੱਜ ਹੈ। ਤਾਂ ਜਿਹੜਾ ਨਵਾਂ ਵੁੱਡ ਕਟਰ ਆਇਆ ਸੀ, ਉਹਦੀ ਕਪੈਸਿਟੀ ਦੇ ਵਿੱਚ ਸੁਧਾਰ ਹੋ ਰਿਹਾ ਤੇ ਤੇਰੀ ਕਪੈਸਿਟੀ ਤੋਂ ਕਿਤੇ ਜ਼ਿਆਦਾ ਉਹਦੀ ਦਰਖਤ ਕੱਟਣ ਦੀ ਕਪੈਸਿਟੀ ਹੈ, ਇਸ ਕਰਕੇ ਉਹਦੀ ਪ੍ਰਮੋਸ਼ਨ ਹੈ ਜਿਹੜੀ ਤਰੱਕੀ ਕੀਤੀ ਗਈ ਹੈ। ਇਹ ਗੱਲ ਉਹਦੇ ਦਿਲ ਦੇ ਵਿੱਚ ਤੀਰ ਵਾਂਗੂ ਲੱਗੀ। ਤਾਂ ਜਿਹੜਾ ਪੁਰਾਣਾ ਵੁੱਡ ਕਟਰ ਸੀ, ਉਹਨੇ ਹੋਰ ਮਿਹਨਤ ਕਰਨੀ ਸ਼ੁਰੂ ਕੀਤੀ, ਪਰ ਪੂਰਾ ਜ਼ੋਰ ਲਾ ਕੇ ਵੀ ਉਹ ਉਹਦੇ ਜਿੰਨੇ ਦਰਖਤ ਨਾ ਕੱਟ ਸਕਿਆ। ਤਾਂ ਇਸ ਸਮੱਸਿਆ ਦੇ ਹੱਲ ਲਈ ਉਹ ਦੁਬਾਰਾ ਫਿਰ ਮੈਨੇਜਰ ਨੂੰ ਮਿਲਿਆ ਕਿ ਸਰ, ਇਸ ਗੱਲ ਦਾ ਰਾਜ ਕੀ ਹੈ ਵੀ ਉਹ ਮੇਰੇ ਤੋਂ ਜ਼ਿਆਦਾ ਦਰਖਤ ਕੱਟ ਲੈਂਦਾ ਹੈ, ਬਜਾਏ ਇਸ ਦੇ ਕਿ ਮੈਨੂੰ ਤਜਰਬਾ ਵੀ ਵੱਧ ਹੈ ਤੇ ਮੈਂ ਕਾਫੀ ਪੁਰਾਣਾ ਕੰਮ ਕਰਦਾ ਤੇ ਮੈਂ ਪੂਰਾ ਜ਼ੋਰ ਲਾ ਕੇ ਕੱਟਦਾ ਤੇ ਕੱਟਦਾ ਵੀ ਉਹ ਆਰਾਮ ਨਾਲ ਹੈ, ਤਾਂ ਇਸ 'ਚ ਰਾਜ ਕੀ ਹੈ? ਤਾਂ ਉਹਦੇ ਲਈ ਜਿਹੜਾ ਉਹਦਾ ਮਾਲਕ ਸੀ ਕੰਪਨੀ ਦਾ, ਉਹਨੇ ਉਹਨੂੰ ਸੁਜੈਸ਼ਨ ਦਿੱਤਾ ਵੀ ਤੂੰ ਉਸੇ ਵੁੱਡ ਕਟਰ ਨੂੰ ਮਿਲ, ਵੀ ਜਾ ਕੇ ਗੱਲ ਕਰ, ਵੀ ਹੋ ਸਕਦਾ ਤੇਰੀ ਉਹ ਕੋਈ ਮਦਦ ਕਰ ਦੇਵੇ। ਤੇ ਫਿਰ ਉਹ ਉਸ ਵੁੱਡ ਕਟਰ ਨੂੰ ਮਿਲਿਆ ਜਾ ਕੇ, ਮਤਲਬ ਇਸ ਵਿਸ਼ੇ ਤੇ ਗੱਲ ਕੀਤੀ ਕਿ ਵੀ ਤੇਰੇ ਇਸ ਦਾ ਰਾਜ ਕੀ ਹੈ ਵੀ ਤੂੰ ਬੜੇ ਆਰਾਮ ਨਾਲ ਦਰਖਤ ਕੱਟਦਾ ਤੇ ਕੱਟਦਾ ਵੀ ਬਹੁਤ ਜ਼ਿਆਦਾ ਹੈ ਮੇਰੇ ਤੋਂ, ਕਾਫੀ ਕਈ ਗੁਣਾ, ਕਈ ਪਰਸੈਂਟ ਜ਼ਿਆਦਾ ਤੂੰ ਦਰਖਤ ਕੱਟ ਦਿੰਦਾ ਇੱਕ ਦਿਨ ਦੇ ਵਿੱਚ, ਇਹਦੇ ਵਿੱਚ ਰਾਜ ਕੀ ਹੈ? ਤਾਂ ਉਸ ਵੁੱਡ ਕਟਰ ਨੇ ਉਹਨੂੰ ਬੜੀ ਨਿਮਰਤਾ ਦੇ ਨਾਲ ਬਿਠਾਇਆ ਤੇ ਉਹਨੂੰ ਸਾਰੀ ਗੱਲ ਸਮਝਾਈ।
ਉਹ ਉਹਨੂੰ ਕਹਿਣ ਲੱਗਿਆ ਕਿ ਮੈਂ ਹਰ ਇੱਕ ਦਰਖਤ ਕੱਟਣ ਤੋਂ ਬਾਅਦ ਆਪਣੀ ਕੁਹਾੜੀ ਨੂੰ ਤਿੱਖੀ ਕਰਦਾ ਤੇ ਉਸੇ ਤਿੱਖੀ ਕਰਨ ਤੋਂ ਬਾਅਦ ਹੀ ਨਾਲੇ ਮੈਂ ਆਰਾਮ ਕਰ ਲੈਂਦਾ ਤੇ ਨਾਲੇ ਮੈਂ ਆਪਣੀ ਕੁਹਾੜੀ ਹੈ ਜਿਹੜੀ ਦਰਖਤ ਕੱਟਣ ਵਾਲੀ, ਉਹਨੂੰ ਤਿੱਖੀ ਕਰ ਲੈਂਦਾ। ਤੇ ਇਸ ਤੋਂ ਇਹ ਗੱਲ ਉਹਨੂੰ ਝੱਟ ਸਮਝ ਆ ਗਈ ਤੇ ਕਿ ਵੀ ਇਸ ਕਰਕੇ ਉਹ ਦਰਖਤ ਹੈ ਜਿਹੜੀ ਉਹ ਕਪੈਸਿਟੀ ਹੈ ਜਿਹੜੀ ਉਹ ਮੇਰੇ ਤੋਂ ਦਰਖਤ ਵੱਧ ਕੱਟਦਾ, ਵੀ ਉਹ ਹਰੇਕ ਦਰਖਤ ਕੱਟਣ ਤੋਂ ਬਾਅਦ ਆਪਣੀ ਕੁਹਾੜੀ ਨੂੰ ਤਿੱਖੀ ਕਰਦਾ। ਤਾਂ ਮੇਰਾ ਸਵਾਲ ਇੱਥੇ ਇਹ ਹੈ ਕਿ ਤੁਸੀਂ ਆਪਣੇ ਗਿਆਨ ਦੀ ਕੁਹਾੜੀ ਨੂੰ ਕਦੋਂ ਤਿੱਖਾ ਕੀਤਾ ਸੀ? ਸਮੱਸਿਆ ਇਹ ਹੈ, ਮਤਲਬ ਇਹ ਨਹੀਂ ਹੈ ਵੀ ਅਸੀਂ 5 ਸਾਲ ਪਹਿਲਾਂ ਜੋ ਅਸੀਂ ਪੜ੍ਹੇ ਸੀ, 5 ਸਾਲ ਪਹਿਲਾਂ, 10 ਸਾਲ ਪਹਿਲਾਂ, 20 ਸਾਲ ਪਹਿਲਾਂ ਸਾਡੀ ਜੋ ਯੋਗਤਾ ਸੀ, ਬਿਲਕੁਲ ਸਾਡੀ ਸਿਲੈਕਸ਼ਨ ਹੋਈ, ਅਸੀਂ ਗੌਰਮੈਂਟ ਜੌਬ ਦੇ ਵਿੱਚ ਆਏ, ਅਸੀਂ ਪ੍ਰਾਈਵੇਟ ਜੌਬ ਦੇ ਵਿੱਚ ਆਏ, ਅਸੀਂ ਉੱਚੀ ਪਦਵੀ ਤੇ ਗਏ, ਪਰ ਉਹ ਉਦੋਂ ਗਏ ਸੀ। ਕੀ ਹੁਣ ਅਸੀਂ ਆਪਣੀ ਗਿਆਨ ਦੀ ਕੁਹਾੜੀ ਨੂੰ ਇਕੱਠਾ, ਮਤਲਬ ਤਿੱਖਾ ਕਰ ਰਹੇ ਹਾਂ? ਤਾਂ ਇਹ ਸਾਡਾ ਜਿਹੜਾ ਸੋਚਣ ਦਾ ਵਿਸ਼ਾ ਹੈ। ਤਾਂ ਇਸ ਲਈ ਤਰੱਕੀ ਦੇ ਲਈ, ਉੱਨਤੀ ਦੇ ਲਈ ਜ਼ਰੂਰੀ ਹੈ ਕਿ ਸਾਡਾ ਗਿਆਨ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਰਹੇ। ਹੁਣ ਦੋਸਤੋ, ਚਿੰਤਾ ਦਾ ਵਿਸ਼ਾ ਇਹ ਹੈ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਗਿਆਨ ਨਾਲੋਂ ਟੁੱਟਦੀ ਜਾ ਰਹੀ ਹੈ। ਉਹ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਕੇਂਦਰਿਤ ਹੋ ਗਈ ਹੈ। ਸਾਡਾ ਦਿਮਾਗ ਹੈ ਜੋ, ਉਹਨੂੰ ਵੀ ਖੁਰਾਕ ਦੀ ਲੋੜ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਸਰੀਰ ਨੂੰ ਖੁਰਾਕ ਦੀ ਲੋੜ ਹੁੰਦੀ ਹੈ, ਉਸ ਤਰ੍ਹਾਂ ਜਿਹੜਾ ਸਾਡਾ ਦਿਮਾਗ ਹੈ, ਉਸ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਹੈ। ਦਿਮਾਗ, ਜਿਸ ਤਰ੍ਹਾਂ ਅਸੀਂ ਖਾਣ ਲੱਗੇ ਚੀਜ਼ਾਂ ਦੀ ਚੋਣ ਕਰਦੇ ਹਾਂ, ਸਾਡੇ ਸਰੀਰ ਲਈ ਜੋ ਬੈਨੀਫੀਸ਼ੀਅਲ ਚੀਜ਼ਾਂ ਨੇ, ਲਾਭਕਾਰੀ ਚੀਜ਼ਾਂ ਨੇ, ਅਸੀਂ ਉਹੀ ਖਾਂਦੇ ਹਾਂ। ਉਸੇ ਤਰ੍ਹਾਂ ਹੀ ਸਾਡੇ ਦਿਮਾਗ ਨੂੰ ਵੀ ਉਹੀ ਗ੍ਰਹਿਣ ਕਰਨਾ ਚਾਹੀਦਾ ਜਿਹੜਾ ਸਾਡੇ ਲਈ, ਸਾਡੇ ਦਿਮਾਗ ਦੇ ਲਈ ਬੈਨੀਫੀਸ਼ੀਅਲ ਹੋਵੇ, ਲਾਭਕਾਰੀ ਹੋਵੇ। ਇਹ ਨਹੀਂ ਹੈਗਾ ਵੀ ਸੋਸ਼ਲ ਮੀਡੀਆ ਤੇ ਜੋ ਬਣਿਆ ਬਣਾਇਆ ਸਾਡੇ ਕੋਲ ਆ ਰਿਹਾ ਤੇ ਅਸੀਂ ਉਹਨੂੰ ਗ੍ਰਹਿਣ ਕਰੀ ਜਾਂਦੇ ਹਾਂ। ਤਾਂ ਇਹਦੇ ਨਾਲ ਸਾਡੀ ਜਿਹੜੀ ਗਿਆਨ ਦੀ ਕੁਹਾੜੀ ਹੈ, ਉਹ ਤਿੱਖੀ ਹੋਣ ਦੀ ਬਜਾਏ ਖੁੰਢੀ ਹੁੰਦੀ ਜਾਂਦੀ ਹੈ। ਇਸ ਲਈ ਇਹ ਚਿੰਤਨ ਦਾ ਵਿਸ਼ਾ ਹੈ ਕਿ ਸਾਡੀ ਜਿਹੜੀ ਗਿਆਨ ਦੀ ਕੁਹਾੜੀ ਹੈ, ਉਹਨੂੰ ਅਸੀਂ ਤਿੱਖਾ ਕਰੀਏ। ਇਸ ਲਈ ਇਹਦਾ ਇੱਕ ਹੱਲ ਹੈ ਵੀ ਅਸੀਂ ਜਿਹੜੇ ਆਪਣੀ ਗਿਆਨ ਦੀ ਕੁਹਾੜੀ ਹੈ, ਉਹਨੂੰ ਅਸੀਂ ਚੰਗੀਆਂ ਕਿਤਾਬਾਂ ਪੜ੍ਹ ਕੇ, ਚੰਗੇ ਵਿਚਾਰ ਗ੍ਰਹਿਣ ਕਰਕੇ ਹੀ ਤਿੱਖੀ ਕਰ ਸਕਦੇ ਹਾਂ। ਆਪਣੇ ਆਪ ਨੂੰ ਗਿਆਨਵਾਨ ਸਦਾ ਬਣਾਉਂਦੇ ਰਹਿਣਾ। ਜਿਹੜੀ ਸਿੱਖਿਆ, ਇਹ ਲਗਾਤਾਰ ਚੱਲਦਾ ਪ੍ਰੋਸੈਸ ਹੈ। ਇਹ ਪੂਰਾ ਜੀਵਨ ਜਿਹੜੀ ਇਹ ਚੀਜ਼ ਚੱਲਦੀ ਰਹਿੰਦੀ ਹੈ, ਇਹ ਗਤੀਵਿਧੀ ਹੈ ਜਿਹੜੀ ਸਿੱਖਿਆ ਦੀ, ਸਿੱਖਿਆ ਕਦੇ ਵੀ ਪੂਰਨ ਨਹੀਂ ਹੁੰਦੀ। ਇਸ ਲਈ ਆਪਣੇ ਵਿਚਾਰਾਂ ਨੂੰ, ਆਪਣੇ ਤਰਕ ਸ਼ਕਤੀ ਨੂੰ ਮਜ਼ਬੂਤ ਬਣਾਉਂਦੇ ਰਹਿਣਾ ਚਾਹੀਦਾ। ਇਹ ਨਹੀਂ ਹੈ ਵੀ ਅਸੀਂ ਇੱਕ ਵਾਰੀ ਕੋਈ ਜਿੱਤ ਪ੍ਰਾਪਤ ਕਰ ਲਈ, ਇੱਕ ਵਾਰੀ ਕੋਈ ਮੁਕਾਮ ਹਾਸਲ ਕਰ ਲਿਆ ਤੇ ਅਸੀਂ ਆਰਾਮ ਕਰਨ ਲੱਗ ਜਾਈਏ। ਬਿਲਕੁਲ ਨਹੀਂ ਹੋਵੇਗਾ ਇਸ ਤਰ੍ਹਾਂ। ਤਾਂ ਦੋਸਤੋ, ਉਮੀਦ ਹੈ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋਗੇ। ਜੇ ਤੁਹਾਡਾ ਕੋਈ ਸੁਜੈਸ਼ਨ ਹੈ ਜਾਂ ਤੁਹਾਨੂੰ ਕੋਈ ਗੱਲ ਲੱਗੀ ਹੈ ਵੀ ਇਸ ਤਰ੍ਹਾਂ ਇਹ ਗੱਲ ਵੀ ਹੋਣੀ ਚਾਹੀਦੀ ਸੀ ਵੀਡੀਓ ਦੇ ਵਿੱਚ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤਾਂ ਆਪਾਂ ਨੈਕਸਟ ਟਾਈਮ ਜਿਹੜੀ ਅਗਲੀ ਵੀਡੀਓ ਹੈ, ਉਹਦੇ ਵਿੱਚ ਆਪ ਦੀ ਜਿਹੜਾ ਸੁਜੈਸ਼ਨ ਹੈ, ਉਹਨੂੰ ਜ਼ਰੂਰ ਆਪ ਦੇ ਨਾਮ ਦੇ ਨਾਲ ਜ਼ਰੂਰ ਅਸੀਂ ਪੇਸ਼ ਕਰਾਂਗੇ। ਧੰਨਵਾਦ, ਆਪ ਦਾ ਦਿਨ ਸ਼ੁਭ ਰਹੇ।